ਆਹ ਗੇਂਦੇ ਦੇ ਬੂਟੇ ਨੇ ਵੀ ਜਿਹੜੇ ਫੁੱਲ ਚੱਕਣੇ ਸ਼ੁਰੂ ਕਰਤੇ, ਪਰ ਜਿਹੜੀ ਇਹਦੀ ਪਿੰਚਿੰਗ ਨਹੀਂ ਕੀਤੀ ਗਈ ਸੀ। ਪਿੰਚਿੰਗ ਤੋਂ ਭਾਵ ਇਹਨੂੰ ਤੋੜਿਆ ਨਹੀਂ ਗਿਆ ਸੀਗਾ ਅਤੇ ਬੂਟਿਆਂ ਦੀ ਤੁਸੀਂ ਜਿਹੜਾ ਦੇਖ ਸਕਦੇ ਹੋਗੇ ਹਾਲਾਤ। ਜੇਕਰ ਇਹਨੂੰ ਆਪਾਂ ਸਮੇਂ ਸਿਰ ਤੋੜ ਦਿੰਦੇ ਤਾਂ ਇਹਦਾ ਜਿਹੜਾ ਥੱਲਿਓਂ ਤਣਾ ਸਹੀ ਬਣ ਜਾਣਾ ਸੀ, ਇਹਨੇ ਇਹਨੂੰ ਲੰਮਾ ਨਹੀਂ ਜਾਣਾ ਸੀ ਇਹਨੇ। ਹੁਣ ਇਹ ਬੂਟੇ ਹੋ ਸਕਦਾ ਫੁੱਲਾਂ ਦੇ ਭਾਰ ਨਾਲ ਡਿੱਗਣੇ ਸ਼ੁਰੂ ਹੋ ਜਾਣ। ਸੋ ਜ਼ਿਆਦਾ ਫੁੱਲ ਲੈਣ ਲਈ ਫ ਫੁੱਲਦਾਰ ਬੂਟਿਆਂ ਦੇ ਵਿੱਚ ਜਿਹੜਾ ਜ਼ਿਆਦਾ ਗੇਂਦੇ ਦੇ ਵਿੱਚ ਪਿੰਚਿੰਗ ਦੀ ਕਾਫੀ ਲੋੜ ਪੈਂਦੀ ਹੈ। ਇਹੀ ਸਾਵੀਂ ਚੀਜ਼ ਗੁਲਗੌਦੀ ਦੇ ਵਿੱਚ ਹੁੰਦੀ ਹੈ, ਜਿਹਨੂੰ ਕਿ ਆਪਾਂ ਕਰਾਈਸੈਂਥੀਮਮ ਕਹਿੰਦੇ ਹੈਗੇ, ਉਹਦੇ 'ਚ ਵੀ ਪਿੰਚਿੰਗ ਕਾਫੀ ਜ਼ਰੂਰੀ ਹੋ ਜਾਂਦੀ ਹੈਗੀ। ਪਿੰਚਿੰਗ ਅੰਗਰੇਜ਼ੀ ਦਾ ਸ਼ਬਦ ਆ ਅਤੇ ਇਹਦਾ ਮਤਲਬ ਚੁੰਡੀ ਭਰਨਾ ਹੀ ਹੁੰਦਾ। ਅਤੇ ਤਾਹਾਂ ਜਿਵੇਂ ਮੰਨ ਲਓ ਵੀ ਆਪਣਾ ਬੂਟੇ ਦੀ ਟੀਸੀ ਆ, ਉੱਥੋਂ ਆਪਾਂ ਉਹਨੂੰ ਐਂ ਤੋੜ ਦੇਣਾ ਗਾ ਅਤੇ ਜਿਹੜਾ ਥੱਲੇ ਤੋਂ ਬੂਟੇ ਦੀ ਗਰੋਥ ਹੋ ਜਾਂਦੀ ਹੈਗੀ। ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਰਹੇ ਹਾਂ। ਕਾਫੀ ਸੋਹਣੇ ਫੁੱਲ ਜਿਹੜੇ ਹੁਣ ਬੂਟਿਆਂ ਨੇ ਚੱਕਣੇ ਸ਼ੁਰੂ ਕੀਤੇ ਆ ਅਤੇ ਫੁੱਲਦਾਰ ਬੂਟਿਆਂ ਦੇ ਵਿੱਚ ਜਾਂ ਫਲਦਾਰ ਬੂਟਿਆਂ ਦੇ ਵਿੱਚ ਆਪਣਾ ਲਗਾਤਾਰ ਜਿਹੜੇ ਤਜਰਬੇ ਚੱਲ ਰਹੇ ਆ ਅਤੇ ਉਹਨਾਂ ਸੰਬੰਧੀ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਰਹਿਣੇ ਆ।